ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗੁੜ ਵਾਲੀ ਚਾਹ। ਤੇ ਗੁੜ ਵਾਲੀ ਚਾਹ ਸਰਦੀ ਵਿੱਚ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਤੇ ਇੱਥੇ ਮੈਂ ਹੁਣ ਪਾਣੀ ਨਾਪ ਕੇ ਪਾਵਾਂਗੇ। 2 ਕੱਪ ਮੈਂ ਚਾਹ ਬਣਾਵਾਂਗੀ ਤੇ 1.5 ਕੱਪ ਆਪਾਂ ਪਾਣੀ ਪਾਵਾਂਗੇ। ਪਾਣੀ ਥੋੜਾ ਸਟੀਮ ਨਾਲ ਵੀ ਉੱਡ ਜਾਂਦਾ ਤੇ ਗੈਸ ਇੰਡਕਸ਼ਨ ਨੂੰ ਆਪਾਂ ਔਨ ਕਰ ਲਵਾਂਗੇ। ਚਾਹ ਦੇ ਵਿੱਚ ਮਸਾਲੇ ਪਾਵਾਂਗੇ। ਇੱਥੇ ਮੈਂ ਥੋੜੀ ਜਿਹੀ ਸੌਂਫ ਲਈ ਸੀ, ਜਵੈਣ, ਦੋ ਕਾਲੀਆਂ ਲਾਚੀਆਂ। ਇੱਥੇ ਮੈਂ ਦਾਲਚੀਨੀ ਲਈ ਸੀ ਛੋਟਾ ਜਿਹਾ ਟੁਕੜਾ, ਦੋ ਹਰੀਆਂ ਲਾਚੀਆਂ, ਥੋੜੀ ਜਿਹੀ ਆਪਾਂ ਵਿੱਚ ਸੁੰਢ ਤੇ ਇੱਕ ਲੌਂਗ, ਇਹਨਾਂ ਨੂੰ ਕੁੱਟ ਕੇ ਪਾਵਾਂਗੇ। ਇਹ ਚੀਜ਼ਾਂ ਪਾਈਏ ਮਸਾਲਾ ਚਾਹ ਦਾ, ਬਹੁਤ ਜ਼ਿਆਦਾ ਚਾਹ ਟੇਸਟ ਲੱਗਦੀ ਗੁੜ ਦੀ। ਤੇ ਇਹਨਾਂ ਨੂੰ ਮੈਂ ਕੁੱਟ ਲਵਾਂਗੀ। ਮਸਾਲਿਆਂ ਨੂੰ ਇਸ ਤਰ੍ਹਾਂ ਦਾ ਆਪਾਂ ਕੁੱਟ ਲਿਆ ਸੀ। ਪਾਣੀ ਨੂੰ ਉਬਾਲ ਆ ਗਿਆ, ਹੁਣ ਆਪਾਂ ਮਸਾਲੇ ਪਾ ਦੇਵਾਂਗੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਦੇਵਾਂਗੇ। ਚਾਹ ਦਾ ਮਸਾਲਾ ਚੰਗੀ ਤਰ੍ਹਾਂ ਰਿੱਝ ਗਿਆ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਪੱਤੀ। 2 ਚਮਚੇ ਮੈਂ ਪੱਤੀ ਦੇ ਪਾਏ ਸੀ। ਚਾਹ ਆਪਾਂ ਸਟਰੋਂਗ ਬਣਾਵਾਂਗੇ। ਪੱਤੀ ਪਾ ਕੇ ਚਾਹ ਰਿੱਝ ਗਈ ਤੇ ਹੁਣ ਆਪਾਂ ਇਹਦੇ ਵਿੱਚ ਗੁੜ ਨੂੰ ਪਾ ਦੇਵਾਂਗੇ। 2-3 ਚਮਚ ਮੈਂ ਗੁੜ ਪਾ ਦੇਵਾਂਗੀ ਆਪਣੇ ਮਿੱਠੇ ਦੇ ਮੁਤਾਬਕ। ਗੁੜ ਪਾ ਕੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਰਿੰਨ ਲਵਾਂਗੇ ਚਾਹ ਨੂੰ। ਇੱਥੇ ਹੁਣ ਆਪਾਂ ਦੁੱਧ ਲਿਆ ਸੀ, ਦੁੱਧ ਨੂੰ ਮੈਂ ਗਰਮ ਕਰ ਲਿਆ ਸੀ ਤੇ ਗਰਮ ਦੁੱਧ ਪਾਵਾਂਗੇ ਆਪਾਂ। 2 ਕੱਪ ਮੈਂ ਦੁੱਧ ਪਾ ਦਿੱਤੀ। ਦੁੱਧ ਆਪਾਂ ਆਪਣੀ ਮਨਪਸੰਦ ਨਾਲ ਜਿੰਨਾ ਵੀ ਆਪਾਂ ਪਾਉਣਾ ਹੋਵੇ ਓਨਾ ਹੀ ਪਾ ਸਕਦੇ ਹਾਂ। ਜੇ ਆਪਾਂ ਗਾੜ੍ਹੀ ਜਿਹੀ ਚਾਹ ਬਣਾਉਣੀ ਹੋਵੇ, ਫਿਰ ਆਪਾਂ ਦੁੱਧ ਨੂੰ ਜ਼ਿਆਦਾ ਇਸਤੇਮਾਲ ਕਰਾਂਗੇ। ਚਾਹ ਨੂੰ ਉਬਾਲਾ ਆ ਗਿਆ ਸੀ ਤੇ ਚਾਹ ਦੇਖੋ ਤੁਸੀਂ ਸਾਡੀ ਕਿ ਬਿਲਕੁਲ ਗੁੜ ਪਾ ਕੇ ਖਰਾਬ ਨਹੀਂ ਹੋਈ। ਐਸੇ ਤਰੀਕੇ ਨਾਲ ਚਾਹ ਗੁੜ ਦੀ ਬਹੁਤ ਜ਼ਿਆਦਾ ਟੇਸਟ ਬਣਦੀ ਹੈ। ਤੇ ਚਾਹ ਅਸੀਂ ਗੁੜ ਦੀ ਇੰਜ ਕਾੜ੍ਹਾ ਦੇ ਦੇ ਕੇ ਚਾਹ ਬਣਾਈ ਹੈ, ਬਹੁਤ ਵਧੀਆ ਸੰਘਣੀ ਚਾਹ ਬਣੀ ਹੈ। ਤੇ ਚਾਹ ਨੂੰ ਹੁਣ ਆਪਾਂ ਸਰਵ ਕਰ ਲਵਾਂਗੇ ਤੇ ਇੰਡਕਸ਼ਨ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਚਾਹ ਨੂੰ ਹੁਣ ਆਪਾਂ ਕੱਪਾਂ ਵਿੱਚ ਪਾ ਦੇਵਾਂਗੇ। ਗੁੜ ਵਾਲੀ ਚਾਹ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।